ਦੋਸਤੋ, ਕੀ ਹਾਲ ਚਾਲ ਨੇ? ਜਿਹੜੀ ਅੱਜ ਦੀ ਵੀਡੀਓ ਆ ਨਾ, ਅੱਜ ਦੀ ਵੀਡੀਓ ਤੁਹਾਡੇ ਦੇਖਣ ਲਾਇਕ ਹੈ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ ਤੁਹਾਡੇ ਲਈ। ਤੇ ਅੱਜ ਆਪਾਂ ਚੱਲੇ ਆਂ ਪਾਸਪੋਰਟ ਦਫ਼ਤਰ। बैठ के टाइम पास हो रहा है भाईजान, ਬੈਠ ਲੈ ਕੇ ਆਏ ਆ। ਜਿਹੜੇ ਸਾਊਦੀ ਵਿੱਚ ਬੰਦੇ ਰਹਿੰਦੇ ਨੇ, ਉਹਨਾਂ ਲਈ ਸਾਰਿਆਂ ਨਾਲੋਂ ਜ਼ਰੂਰੀ ਹੈ, ਠੀਕ ਹੈ ਨਾ? ਆਪਾਂ ਚੱਲੇ ਆ ਪਾਸਪੋਰਟ ਰੀਨਿਊ ਕਰਵਾਉਣ, ਠੀਕ ਹੈ ਨਾ? ਮੇਰੇ ਪਾਸਪੋਰਟ ਦੀ ਵੈਲਿਡਿਟੀ ਖਤਮ ਹੋ ਗਈ ਸੀ, ਉਹਦੇ ਕਰਕੇ ਅੱਜ ਦੀ ਮੇਰੀ ਅਪਾਇੰਟਮੈਂਟ ਲੈਤੀ ਵੀ ਹੈ। ਤੇ ਬਾਕੀ ਕਾਗਜ਼ ਪੱਤਰ ਆਪਣੇ ਕੋਲ ਤਿਆਰ ਨੇ। ਬਾਕੀ ਆਪਾਂ ਨੂੰ ਕੀ ਕੀ ਚਾਹੀਦਾ, ਇਹ ਤੁਹਾਨੂੰ ਸਾਰੀ ਵੀਡੀਓ ਦੇਖਣ ਦੇ ਐਂਡ ਤੱਕ ਸਾਰਾ ਕੁਝ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਕਰਨਾ, ਠੀਕ ਹੈ ਨਾ? ਅੱਜ ਆਪਾਂ ਪਾਸਪੋਰਟ ਆਪਣਾ ਦੇਣ ਚੱਲੇ ਹਾਂ ਨਵਾਂ ਬਣਵਾਉਣ ਵਾਸਤੇ, ਠੀਕ ਹੈ ਨਾ? ਤੇ ਬਾਕੀ ਮਿਲਦੇ ਆ। ਲੈ ਵੀ ਦੋਸਤੋ, ਗੱਡੀ ਆਪਾਂ ਨੇ ਕਰ ਲਈ ਸਟਾਰਟ 2 ਮਿੰਟ। ਤੇ ਰਸਤੇ ਦੀ ਵੀਡੀਓ ਮੈਂ ਬਣਾ ਨਹੀਂ ਸਕਦਾ। ਰਸਤੇ ਦੀ ਵੀਡੀਓ ਮੈਨੂੰ ਇਸ ਕਰਕੇ ਨਹੀਂ ਬਣਾਉਣੀ ਪੜੀ ਕਿਉਂਕਿ ਮੈਂ ਲੋਕੇਸ਼ਨ ਲਾਉਣੀ ਹੈ ਮੋਬਾਈਲ ਦੇ ਉੱਪਰ, ਠੀਕ ਹੈ ਨਾ? ਤੁਸੀਂ ਬਾਕੀ ਦੀ ਵੀਡੀਓ ਦੇਖ ਲਿਓ ਵੀ ਕਿਵੇਂ ਕਿਵੇਂ ਆਪਾਂ ਨੇ ਰੀਨਿਊ ਕਰਵਾਉਣਾ ਹੈ, ਕਿਵੇਂ ਕਿਵੇਂ ਆਪਾਂ ਨੂੰ ਕੀ ਕੀ ਕਰਨਾ ਪਊ ਇਹਦੇ ਵਾਸਤੇ, ਨਵਾਂ ਬਣਵਾਉਣ ਵਾਸਤੇ, ਠੀਕ ਹੈ ਨਾ? ਗਰਮੀ ਵੀ ਬਹੁਤ ਪੈ ਰਹੀ ਹੈ ਯਾਰ ਇਸ ਟਾਈਮ, ਠੀਕ ਹੈ ਨਾ? ਤੇ ਜਾਮ ਵੀ ਲੱਗਿਆ ਹੋਇਆ ਰੋਡ ਦੇ ਉੱਪਰ ਕਾਫੀ। 1 ਘੰਟੇ ਦੀ ਲੋਕੇਸ਼ਨ, ਆਪਾਂ ਜਿਹੜੀ ਲੋਕੇਸ਼ਨ ਤੇ ਜਾ ਰਹੇ ਹਾਂ, 1 ਘੰਟੇ ਦੀ ਲੋਕੇਸ਼ਨ ਹੈ। ਸਵੇਰੇ ਦਾ ਟਾਈਮ ਹੈ, ਸਵੇਰੇ ਸਵੇਰੇ ਦਾ ਟਾਈਮ ਆ। ਦੇਖੋ ਕਿੰਨੀ ਜਾਮ ਲੱਗਿਆ ਹੋਇਆ, ਉਹ ਤੱਕ ਜਾਮ ਲੱਗਿਆ ਹੋਇਆ, ਦੇਖੋ ਜਾਮ ਬਹੁਤ ਲੱਗਿਆ ਹੋਇਆ। ਜੀ ਦੋਸਤੋ, ਕੀ ਹਾਲ ਚਾਲ ਆ? ਫਾਰਮ ਆਪਾਂ ਨੇ ਤਿਆਰ ਕਰਵਾ ਲਏ, ਫਾਈਲ ਆਪਾਂ ਭਰਵਾ ਲਈ। ਹੁਣ ਜਾਵਾਂਗੇ ਆਪਾਂ ਆਫਿਸ ਦੇ ਅੰਦਰ। ਆਪਣੀ 1:30 ਵਜੇ ਦੀ ਅਪਾਇੰਟਮੈਂਟ ਹੈ ਤੇ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਫਿਰ ਕੀ ਕੀ ਹੁੰਦਾ। ਇੱਥੇ ਜਾਣਾ ਆਪਾਂ ਨੇ। ਇਹ ਹੈਗਾ ਵੀਰੇ ਇੰਡੀਅਨ ਪਾਸਪੋਰਟ ਦਫ਼ਤਰ, ਠੀਕ ਹੈ ਨਾ? ਤੇ ਬਾਕੀ ਹੁਣ ਅੰਦਰ ਜਾਵਾਂਗੇ, 1:30 ਵਜੇ ਦਾ ਟਾਈਮ ਆ, ਰੋਟੀ ਰੂਟੀ ਖਾਂਦੇ ਹਾਂ, ਬਾਅਦ ਚ ਮਿਲਦੇ ਹਾਂ। ਹਾਂਜੀ ਦੋਸਤੋ, ਫਾਈਲ ਜਿਹੜੀ ਆਪਾਂ ਨੇ ਭਰਵਾਈ ਹੈ, ਇਹਦਾ ਪ੍ਰੋਸੀਜਰ ਹੈਗਾ ਜਿਵੇਂ ਇਹ ਪਾਸਪੋਰਟ ਦਫ਼ਤਰ ਦੇ ਸਾਹਮਣੇ ਦੁਕਾਨਾਂ ਨੇ ਕੰਪਿਊਟਰ ਦੀਆਂ, ਤੇ ਉਹਨਾਂ ਨੇ 40 ਰਿਆਲ ਮੇਰੇ ਤੋਂ ਲੈਤੇ ਨੇ ਫਾਰਮ ਫੁਰਮ ਭਰਨ ਦੇ, ਫਾਈਲ ਤਿਆਰ ਕਰਨ ਦੇ, ਠੀਕ ਹੈ ਨਾ? ਇਹ ਹੁਣ ਆਪਾਂ ਨੇ ਅੰਦਰ ਜਾ ਕੇ ਜਮ੍ਹਾਂ ਕਰਾਉਣੇ ਆ। ਬਾਕੀ ਜਿਹੜਾ ਅੰਦਰਲਾ ਪ੍ਰੋਸੀਜਰ ਉਹ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਾਂਗੇ ਵੀ ਕੀ ਕੀ ਕਰਨਾ ਪਿਆ ਆਪਾਂ ਨੂੰ ਅੰਦਰ, ਠੀਕ ਹੈ ਨਾ? ਬਾਕੀ ਹਫ਼ਤੇ ਖੰਡ ਬਾਅਦ ਆਪਾਂ ਨੂੰ ਇਹਦੀ ਮੇਲ ਆ ਜੂਗੀ, 2-4 ਦਿਨਾਂ ਬਾਅਦ ਹੀ। ਚਾਹੇ ਤਾਂ ਆਪਾਂ ਇੱਥੋਂ ਫੜ ਕੇ ਲੈ ਜਾਈਏ, ਚਾਹੇ ਆਪਣੇ ਘਰੇ, ਆਪਾਂ ਨੇ ਘਰੇ ਡਿਲੀਵਰ ਕਰਵਾਉਣਾ, ਉਹਦੇ ਅਲੱਗ ਅਲੱਗ ਪੈਸੇ ਲੈਂਦੇ ਨੇ। ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਟੋਟਲ ਆਪਣੇ ਪੈਸੇ ਲੱਗੇ ਨੇ, ਠੀਕ ਹੈ ਨਾ? ਤੇ ਕੀ बैठ के टाइम पास हो रहा है भाईजान, बैठे रहो, टाइम पास करियो अपना। ਦੋਸਤੋ, ਆਪਾਂ ਨੇ ਕਰਵਾਇਆ ਜਾਂਦਾ ਆਪਣਾ ਪਾਸਪੋਰਟ, ਠੀਕ ਹੈ ਨਾ? ਆਪਣੇ ਕੋਲੇ ਆ ਗਈ ਰਸੀਦ। ਤੇ ਵੀਰੇ ਇੱਕ ਦਿੱਕਤ ਪੈਂਦੀ ਹੈ, ਜਿਹੜੀ ਫੋਟੋ ਆ ਨਾ, ਉਹ ਜਿਵੇਂ ਮੈਂ ਆਹ ਕੱਪੜਿਆਂ 'ਚ ਪਹਿਲਾਂ ਕਰਵਾਈ ਵੀ ਸੀ ਫੋਟੋ, ਇਹਦੇ ਵਾਈਟ ਪਿੱਛੇ ਵਾਈਟ ਜਿਹੜੀ ਬੈਕਗਰਾਉਂਡ ਆ ਵਾਈਟ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਉਹਨੂੰ ਚੇਂਜ ਕਰਵਾਉਣ ਵਾਸਤੇ ਫਿਰ ਮੈਂ ਕਾਲੀ ਜੈਕਟ ਪਾ ਕੇ ਦੁਬਾਰੇ ਫੋਟੋ ਕਰਵਾਈ। ਇਹਦਾ ਥੋੜ੍ਹਾ ਜਿਹੀ ਦਿੱਕਤ ਪੈ ਗਈ ਸੀ। ਵੈਸੇ 347 ਰੁਪਏ ਮੇਰੇ ਲੈਤੇ ਨੇ ਘਰੇ ਡਿਲੀਵਰ ਕਰਨ ਵਾਸਤੇ ਤੇ, ਠੀਕ ਹੈ ਨਾ? ਸਾਊਦੀਆ ਦੇ 347 ਰਿਆਲ ਲੈਤੇ ਨੇ, 40 ਰਿਆਲ ਮੇਰੇ ਉੱਥੇ ਲੱਗੇ ਨੇ। ਟੋਟਲ ਦੇਖ ਲਓ ਤੁਸੀਂ, 380 ਕੁ ਰੁਪਏ ਲੱਗਦੇ ਨੇ ਟੋਟਲ ਜਿਹੜੇ ਪਾਸਪੋਰਟ ਚੇਂਜ ਕਰਵਾਉਣ ਵਾਸਤੇ ਨੇ, ਠੀਕ ਹੈ ਨਾ? ਬਾਕੀ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਇੱਥੇ ਆਓ, ਚੇਂਜ ਕਰਾਓ ਤੇ ਆਪਣਾ ਪਾਸਪੋਰਟ ਨਵਾਂ ਬਣਵਾਓ।